ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਬੂਰੀ ਜਿਹੜੀ ਝੋਟੀ ਦਿਖਾਉਣ ਜਾ ਰਹੇ ਹਾਂ ਦੋਸਤੋ। ਪਲੂਣ ਦੋਸਤੋ ਸੂਣਾ, ਪਹਿਲਾ ਸੂਆ ਸੂਣ ਜਾ ਰਹੀ ਹੈ ਝੋਟੀ। ਤਕਰੀਬਨ ਅੱਠ ਦਸ ਦਿਨ ਹਜੇ ਸੂਣ ਦੇ ਵਿੱਚ ਲੈ ਜਾਣੀ ਹੈ ਝੋਟੀ ਨੇ। ਤੇ ਏਰੀਆ ਜਿਹੜਾ ਦੋਸਤੋ ਤੁਸੀਂ ਵਿਜ਼ਿਟ ਕਰਨੀ ਹੈ, ਜਿੱਥੇ ਪਿੰਡ ਰਾਮੂਵਾਲਾ ਕਲਾਂ, ਜ਼ਿਲ੍ਹਾ ਜਿਹੜਾ ਮੋਗਾ ਲੱਗਦਾ ਹੈਗਾ ਦੋਸਤੋ। ਬੁੱਗੀਪੁਰਾ ਚੌਂਕ ਤੋਂ ਤੁਸੀਂ ਜਦੋਂ ਬਰਨਾਲੇ ਵਾਲਾ ਰੋਡ ਫੜਦੇ ਹੋ ਦੋਸਤੋ, ਤੇ ਧੂੜਕੋਟ ਕਲਾਂ ਤੋਂ ਸਿੱਧਾ ਤੁਸੀਂ ਜਿਹੜਾ ਰਾਮੂਵਾਲਾ ਕਲਾਂ, ਨਾਲ ਨਾਲ ਰਾਮੂਵਾਲਾ ਨਵਾਂ, ਮਹਿਰੋਂ ਤੇ ਸੰਧਵਾਂ ਵਾਲਾ, ਝੰਡੇ ਵਾਲਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਸੋ ਦੋਸਤੋ, ਜੇਕਰ ਇਸ ਝੋਟੀ ਦੀ ਆਪਾਂ ਗੱਲ ਕਰੀਏ ਤਾਂ ਬੂਰੀ ਨੀਲੀ ਰਾਵੀ ਦੇ ਵਿੱਚ ਝੋਟੀ ਆ, ਕੋਹੇਨੂਰ ਦੀ ਬੱਚੀ ਆ ਦੋਸਤੋ। ਚੂੜ ਚੱਕ ਵਾਲੇ ਵੱਡੇ ਮਾਲੀ ਦੀ ਕੋਹੇਨੂਰ ਦੀ ਜਿਹੜੀ ਇਹ ਬੱਚੀ ਆ। ਅੱਗੇ ਟੈਂਕ ਬੁੱਲ ਤੋਂ ਗੱਭਣ ਹੈਗੀ ਆ। ਝੋਟੀ ਵੇਖੋਗੇ ਦੋਸਤੋ ਤਾਂ ਬਹੁਤ ਚੰਗੀ ਸ਼ਾਨਦਾਰ ਬੂਰੀ ਨੀਲੀ ਰਾਵੀ ਦੇ ਵਿੱਚ ਝੋਟੀ ਆ। ਟੈਂਕ ਤੋਂ ਗੱਭਣ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਦੋਸਤੋ। ਬਾਕੀ ਡੀਐਨਏ ਟੈਸਟ ਵਗੈਰਾ ਕਿਸੇ ਨੇ ਕਰਾਉਣਾ ਹੋਵੇ, ਚਾਹੇ ਬੱਚੇ ਦੀ ਵੈਰੀਫਿਕੇਸ਼ਨ ਤੁਸੀਂ ਕਰਨੀ ਹੋਵੇ, ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਦੋਸਤੋ ਵੀਡੀਓ ਦੇ ਵਿੱਚ ਆਪਾਂ ਚੱਲਦੇ ਕਰ ਦਿੱਤੇ ਆ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਈ ਹੋਰਾਂ ਨੇ ਇਸ ਦੀ ਡਿਮਾਂਡ ਰੱਖੀ ਹੋਈ ਆ। ਝੋਟੀ ਬਹੁਤ ਖੂਬਸੂਰਤ ਆ ਦੋਸਤੋ, ਐਕਸਟਰਾ ਆਰਡੀਨਰੀ ਲੈਂਥ ਹਾਈਟ ਦੀ ਹੈਗੀ ਆ। ਆ ਪਿੱਠ ਪੂੜਾ ਵੇਖੋਗੇ ਬਹੁਤ ਜ਼ਿਆਦਾ ਸ਼ਾਨਦਾਰ ਹੈਗਾ, ਹਵਾਨੇ ਦੀ ਕੁਆਲਿਟੀ ਬਹੁਤ ਵਧੀਆ। ਬਾਕੀ ਨਿਸ਼ਾਨ ਕਰੈਕਟਰ ਹੈ ਜਿਹੜੇ ਪੂਰੇ ਉਹ ਨੀਲੀ ਰਾਵੀ ਦੇ ਕਵਰ ਕਰਦੀ ਆ। ਇੱਕ ਲੱਖ ਵੀਹ ਹਜ਼ਾਰ ਦੋਸਤੋ ਡਿਮਾਂਡ ਆ। ਜੇ ਇਸ ਦੇ ਪੜਤੇ ਵਿੱਚ ਹੋਵੇ, ਭਾਅ ਦੇ ਵਿੱਚ ਹੋਵੇ, ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਦੇ ਨਾਲ ਇਹ ਝੋਟੀ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।